ਅੰਮ੍ਰਿਤਸਰ ਦੇ ਇਸਲਾਮਾਬਾਦ ਇਲਾਕੇ 'ਚ ਬੀਤੀ ਰਾਤ ਇੱਕ ਕਤਲ ਦੀ ਵੱਡੀ ਘਟਨਾ ਸਾਹਮਣੇ ਆਈ ਹੈ। ਇੱਕ ਨੌਜਵਾਨ ਦਾ ਦਾਤਰ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਸੂਚਨਾ ਮਿਲਦੇ ਸਾਰ ਹੀ ਪੁਲਿਸ ਮੌਕੇ ਤੇ ਪਹੁੰਚ ਗਈ। ਡੀਸੀਪੀ ਜੇਐਸ ਵਾਲੀਆ ਨੇ ਦੱਸਿਆ ਹੈ ਕਿ ਮ੍ਰਿਤਕ ਦੀ ਪਹਿਚਾਣ ਕ੍ਰਿਸ਼ਨ ਵਜੋਂ ਹੋਈ ਹੈ, ਜੋ ਕਿ ਕਰਿਆਨੇ ਦੀ ਦੁਕਾਨ ਚਲਾਉਂਦਾ ਸੀ। ਘਟਨਾ ਵਾਲੇ ਦਿਨ ਹੀ ਸ਼ਾਮ ਨੂੰ ਇਲਾਕੇ 'ਚ ਇੱਕ ਝਗੜਾ ਹੋਇਆ ਸੀ, ਜਿਸ ਨੂੰ ਕ੍ਰਿਸ਼ਨ ਨੇ ਹੀ ਸੁਲਝਾ ਕੇ ਰਾਜੀਨਾਮਾ ਕਰਵਾਇਆ ਸੀ। ਪਰ ਬੀਤੀ ਰਾਤ ਨੂੰ ਇਹੀ ਗੱਲ ਵਾਪਸ ਚਰਚਾ ਦਾ ਵਿਸ਼ਾ ਬਣ ਗਈ ਕਿ ਮੁੱਖ ਦੋਸ਼ੀ ਮੰਨਾ ਨੇ ਹੀ ਗੁੱਸੇ ਵਿੱਚ ਆ ਕੇ ਦਾਤਰ ਨਾਲ ਕ੍ਰਿਸ਼ਨ ਦਾ ਕਤਲ ਕਰ ਦਿੱਤਾ। ਇੱਥੇ ਦੱਸਿਆ ਗਿਆ ਹੈ ਕਿ ਕਤਲ ਦੀ ਵਜ੍ਹਾ ਮੰਨੇ ਦੇ ਮਨ ਵਿੱਚ ਪੈਦਾ ਹੋਈ ਸ਼ੱਕ ਸੀ ਕਿ ਕ੍ਰਿਸ਼ਨ ਦੀ ਦੁਕਾਨ ਤੇ ਬੈਠਣ ਵਾਲੇ ਕੁਝ ਲੋਕ ਉਸ ਦੀ ਪਤਨੀ ਤੇ ਮਾੜੀ ਨਜ਼ਰ ਰੱਖਦੇ ਨੇ। ਹੁਣ ਪੁਲਿਸ ਨੇ ਮੰਨੇ ਅਤੇ ਕ੍ਰਿਸ਼ ਨੂੰ ਗ੍ਰਿਫਤਾਰ ਕਰ ਲਿਆ ਹੈ। ਦੀਪੂ, ਜਸਵਾਲ ਅਤੇ ਟਿੱਕੀ ਨਾਮਕ ਹੋਰ ਦੋਸ਼ੀਆਂ ਤੇ ਵੀ ਪਰਚੇ ਦਰਜ ਕਰ ਲਏ ਗਏ ਨੇ। ਇਹਨਾਂ ਦੀ ਗ੍ਰਿਫਤਾਰੀ ਦੇ ਲਈ ਹੁਣ ਛਾਪੇਮਾਰੀ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮੌਕੇ ਦੀ ਜਾਂਚ, ਗਵਾਹਾਂ ਦੇ ਬਿਆਨ ਅਤੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਅਗਲੇਰੀ ਕਾਰਵਾਈ ਕੀਤੀ ਜਾਵੇਗੀ। ਇਸ ਸਬੰਧ ਵਿੱਚ ਡੀਸੀਪੀ ਅੰਮ੍ਰਿਤਸਰ ਜੇਐਸ ਵਾਲੀਆ ਦੇ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ?
ਕੱਲ ਸ਼ਾਮ ਨੂੰ ਇੱਕ ਰਾਤ ਦੇ ਟਾਈਮ ਤੇ ਇੱਕ ਇਨਫੋਰਮੇਸ਼ਨ ਪੁਲਿਸ ਨੂੰ ਮਿਲੀ ਕਿ ਇਸਲਾਮਾਬਾਦ ਏਰੀਆ ਦੇ ਵਿੱਚ ਕੁਝ ਕਿਤੇ ਲੜਾਈ ਹੋਈ, ਜਿਸ ਤੋਂ ਬਾਅਦ ਇੱਕ ਵਿਅਕਤੀ ਦਾ ਕਤਲ ਹੋ ਗਿਆ, ਜਿਸ 'ਚ ਇਮੀਡੀਏਟਲੀ ਪੁਲਿਸ ਦੁਆਰਾ ਐਕਸ਼ਨ ਲੈਂਦੇ ਹੋਏ ਸਾਡੇ ਏਡੀਸੀਪੀ ਸ਼੍ਰੀ ਵਿਸ਼ਾਲਜੀਤ ਸਿੰਘ, ਉਹਨਾਂ ਦੇ ਨਾਲ ਏਸੀਪੀ ਜਸਪਾਲ ਸਿੰਘ ਤੇ ਉਹਨਾਂ ਦੇ ਐਸਐਚਓ, ਇਮੀਡੀਏਟਲੀ ਇਹਨਾਂ ਨੇ ਐਕਸ਼ਨ ਲੈਂਦੇ ਹੋਏ ਸਾਰਾ ਉੱਥੇ ਮੌਕੇ ਤੇ ਪਹੁੰਚ ਕੇ ਜਿਹੜਾ ਤਫਤੀਸ਼ ਸ਼ੁਰੂ ਕੀਤੀ, ਪਰਚਾ ਦਰਜ ਕੀਤਾ, ਜਿਹਦੇ ਵਿੱਚ ਇਹ ਪਤਾ ਲੱਗਾ ਹੈ ਕਿ ਇੱਕ ਮੰਨਾ ਕ੍ਰਿਸ਼ਨ ਨਾਮ ਦਾ ਵਿਅਕਤੀ ਜਿਹਦਾ ਕਤਲ ਹੋਇਆ ਸੀਗਾ, ਉਹ ਇੱਕ ਕੱਲ ਸ਼ਾਮ ਨੂੰ ਇੱਕ ਝਗੜਾ ਹੋਇਆ ਉਸ ਇਲਾਕੇ 'ਚ 7:30, 8 ਵਜੇ ਦੇ ਕਰੀਬ, ਜਿਹਦੇ ਵਿੱਚ ਕ੍ਰਿਸ਼ਨ ਨੇ ਉਹ ਝਗੜੇ ਨੂੰ ਜਿਹੜਾ ਵਿਅਕਤੀਆਂ ਦੇ ਨਾਲ ਹੋ ਰਿਹਾ ਸੀ ਚਾਰ ਪੰਜ, ਉਹਨਾਂ ਨੂੰ ਆਪਸ ਦੇ ਵਿੱਚ ਪੈ ਕੇ ਬਿਠਾ ਕੇ ਉਹਨਾਂ ਨੂੰ ਉਹ ਝਗੜੇ ਦਾ ਰਾਜੀਨਾਮਾ ਕਰਾਇਆ। ਉਸੇ ਸਬੰਧ ਦੇ ਵਿੱਚ ਹੀ ਉਹ ਵਿਅਕਤੀ ਸ਼ਾਮ ਨੂੰ ਕ੍ਰਿਸ਼ਨ ਜਿਹੜਾ ਮੰਨਿਆ ਦੇ ਘਰ, ਜੋ ਕ੍ਰਿਸ਼ਨ ਇੱਕ ਕਰਿਆਨੇ ਦੀ ਦੁਕਾਨ ਕਰਦਾ, ਉਹਦੇ ਸਾਹਮਣੇ ਮੰਨਿਆ ਦਾ ਘਰ ਸੀਗਾ, ਉਹਦੇ ਘਰ ਗਿਆ। ਉੱਥੇ ਜਾ ਕੇ ਉਹ ਦੁਬਾਰਾ ਉਹਨਾਂ ਦੀ ਆਪਸ ਦੇ ਵਿੱਚ ਕਹਾ ਸੁਣੀ ਹੋ ਗਈ ਸ਼ਾਮ ਦੇ ਝਗੜੇ ਨੂੰ ਲੈ ਕੇ। ਇਸ ਝਗੜੇ ਦੌਰਾਨ ਜਿਹੜਾ ਮੰਨੇ ਨੇ ਤੈਸ਼ 'ਚ ਆ ਕੇ ਕ੍ਰਿਸ਼ਨ ਦੇ ਸਿਰ ਤੇ ਦਾਤਰ ਨਾਲ ਵਾਰ ਕੀਤਾ, ਜਿਹਦੇ ਨਾਲ ਉਹਦੀ ਉੱਥੇ ਮੌਤ ਹੋ ਗਈ। ਇਸ ਸਬੰਧ ਦੇ ਵਿੱਚ ਇਮੀਡੀਏਟਲੀ ਪੁਲਿਸ ਨੇ ਕਾਰਵਾਈ ਕਰਦੇ ਹੋਏ ਕੁਝ ਘੰਟਿਆਂ ਦੇ ਵਿੱਚ ਹੀ ਜਿਹੜਾ ਮੇਨ ਮੁੱਖ ਦੋਸ਼ੀ ਆ ਮੰਨਾ, ਉਹਨੂੰ ਗ੍ਰਿਫਤਾਰ ਕਰ ਲਿਆ। ਉਹਦੇ ਨਾਲ ਜਿਹੜਾ ਇੱਕ ਸਾਥੀ ਕ੍ਰਿਸ਼, ਉਹ ਵੀ ਪਕੜਿਆ ਗਿਆ ਤੇ ਜੋ ਮੌਕੇ ਦੇ ਮੁਤਾਬਕ ਜਿਹੜੇ ਜਿਹੜੇ ਹੋਰ ਵਿਅਕਤੀਆਂ ਦਾ ਪਤਾ ਲੱਗ ਰਿਹਾ ਹੈ, ਤਫਤੀਸ਼ 'ਚ ਸਾਹਮਣੇ ਆ ਰਹੇ ਹੈ, ਜਿਹੜੇ ਉਹਨਾਂ ਦੇ ਸਾਥੀ ਰਹੇ ਨੇ, ਉਹਨਾਂ ਨੂੰ ਵੀ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਏਗਾ।
ਸਰ, ਝਗੜੇ ਦਾ ਕਾਰਨ ਕੀ ਰਿਹਾ?
ਝਗੜੇ ਦਾ ਕਾਰਨ, ਜਿਹੜਾ ਕ੍ਰਿਸ਼ਨ ਹੈ ਉਹ ਇੱਕ ਕਰਿਆਨੇ ਦੀ ਦੁਕਾਨ ਕਰਦਾ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਤੇ ਮੰਨੇ ਦਾ ਘਰ ਬਿਲਕੁਲ ਉਹਦੇ ਸਾਹਮਣੇ ਹੈ। ਮੰਨੇ ਨੂੰ ਇੱਕ ਸ਼ੱਕ ਸੀਗਾ ਕਿ ਜਿਹੜਾ ਕ੍ਰਿਸ਼ਨ ਹੈਗਾ ਉਹਦੀ ਦੁਕਾਨ ਤੇ ਜਿਹੜੇ ਕੁਝ ਲੜਕੇ ਆ ਕੇ ਬੈਠਦੇ ਹਨ, ਉਹ ਉਹਦੇ ਜਿਹੜੇ ਇਹਦੇ ਮੰਨਾ ਦੀ ਵਾਈਫ ਦੇ ਉੱਪਰ ਕਿਸੇ ਤਰੀਕੇ ਦੀ ਮਾੜੀ ਨਜ਼ਰ ਰੱਖਦੇ ਹਨ, ਜਿਹਦੇ ਸ਼ੱਕ ਦੇ ਵਿੱਚ ਉਹ ਇਹਨਾਂ ਦਾ ਪਹਿਲਾਂ ਵੀ ਝਗੜਾ ਹੋਇਆ ਤੇ ਇਸ ਝਗੜੇ ਦੇ ਵਿੱਚ ਜਦੋਂ ਸ਼ਾਮ ਨੂੰ ਉਹਨੇ ਇਸ ਤਰੀਕੇ ਦਾ ਇਹ ਜਿਹੜਾ ਮਾੜਾ ਕਾਰ ਅੰਜਾਮ ਦਿੱਤਾ।
ਸਰ, ਕਿੰਨੇ ਕਿੰਨੇ ਲੋਕ ਜਿਹੜੇ ਇਹਦੇ ਵਿੱਚ ਅਰੈਸਟ ਹੋ ਚੁੱਕੇ ਨੇ?
ਇਹਦੇ ਵਿੱਚ ਹੁਣ ਤੱਕ ਦੋ ਦੋਸ਼ੀ ਜਿਹੜੇ, ਜਿਹੜਾ ਮੁੱਖ ਦੋਸ਼ੀ ਹੈ ਮੰਨਾ, ਉਹ ਅਰੈਸਟ ਹੋ ਚੁੱਕਾ ਹੈ, ਜਿਹੜਾ ਕਿ ਇੱਕ ਜਿਹੜਾ ਈ ਰਿਕਸ਼ਾ ਚਲਾਉਣ ਦਾ ਕੰਮ ਕਰਦਾ ਹੈ। ਇਹਦੇ ਨਾਲ ਜਿਹੜਾ ਕ੍ਰਿਸ਼ ਲੜਕਾ ਜੋ 18 ਸਾਲ ਦੇ ਕਰੀਬ ਉਹਦੀ ਉਮਰ ਆ, ਉਹ ਫਿਜ਼ੀਓਥੈਰੇਪੀ ਦਾ ਕੰਮ ਕਰ ਰਿਹਾ ਸੀਗਾ, ਸਿੱਖ ਰਿਹਾ ਸੀ ਜਿਹੜਾ ਉਹ ਕੰਮ ਕਰ ਰਿਹਾ ਸੀਗਾ। ਸੋ ਇਹ ਜਿਹੜੇ ਦੋ ਦੋਸ਼ੀ ਜਿਹੜੇ ਮੇਨ ਉਹਦੇ ਚ ਫੜੇ ਗਏ ਨੇ, ਪਲੱਸ ਇਹਦੇ ਵਿੱਚ ਦੀਪੂ, ਜਸਪਾਲ ਤੇ ਟਿੱਕੀ, ਹੋਰ ਜਿਹੜੇ ਇਹ ਤਿੰਨ ਦੋਸ਼ੀ ਜਿਹੜੇ ਨਾਮ ਸਾਹਮਣੇ ਆਏ ਨੇ, ਉਹਨਾਂ ਦੀ ਵੀ ਜਲਦੀ ਹੀ ਅਰੈਸਟ ਹੋ ਜਾਏਗੀ।
ਜਿਹੜੇ ਮੁੰਡਿਆਂ ਦੇ ਸ਼ੱਕ ਦੀ ਵਜ੍ਹਾ ਦੇ ਨਾਲ ਇਹ ਕਤਲ ਹੋਇਆ, ਉਹਨਾਂ ਦੇ ਉੱਪਰ ਵੀ ਕੋਈ ਹੁਣ
ਹਾਂ ਬਿਲਕੁਲ, ਉਹ ਸਾਰੇ ਜਾਣੇ ਹੀ ਪਰਚੇ ਦੇ ਵਿੱਚ ਹੈਗੇ ਨੇ ਤੇ ਜਲਦੀ ਉਹ ਅਰੈਸਟ ਹੋ ਜਾਣਗੇ।
ਸਰ, ਮੰਨੇ ਦੇ ਕਹਿਣ ਦੇ ਮੁਤਾਬਿਕ ਜਿਹੜੇ ਹੈਗੇ ਸੀਗੇ ਦੋਸ਼ੀ, ਉਹ ਪਹਿਲਾਂ ਵੀ ਮਤਲਬ ਉਹਨਾਂ ਦੇ ਪਹਿਲਾਂ ਪਰਚੇ ਪੁਰਚੇ ਸੀਗੇ, ਉਹ ਬਦਮਾਸ਼ੀ ਟਾਈਪ ਵਿੱਚ ਸੀਗੇ, ਕੋਈ ਪਹਿਲਾਂ ਹੈਗਾ ਪਰਚੇ?
ਨਹੀਂ, ਜਿਹੜੇ ਦੋ ਦੋਸ਼ੀ ਆ ਮੰਨਾ ਤੇ ਕ੍ਰਿਸ਼, ਹੁਣ ਤੱਕ ਜਿਹੜੇ ਦੋਸ਼ੀ, ਜਿਹੜਾ ਮੇਨ ਮੰਨਾ ਜਿਹੜਾ ਮੁੱਖ ਦੋਸ਼ੀ ਹੈ, ਉਹਦੇ ਖਿਲਾਫ ਕੋਈ ਪਰਚਾ ਨਹੀਂ ਦਰਜ ਤੇ ਜਿਹੜਾ ਕ੍ਰਿਸ਼ ਹੈ ਉਹਦੇ ਖਿਲਾਫ ਵੀ ਕੋਈ ਪਰਚਾ ਨਹੀਂ ਦਰਜ ਹੈਗਾ।
ਜਿਹੜੇ ਮਰੇ ਆ, ਜਿਹਨੇ ਮਰੇ ਆ?
ਜਿਹੜਾ ਕ੍ਰਿਸ਼ਨ ਜਿਹੜਾ ਮਰਿਆ, ਹਾਂ ਮੈਂ ਜਿਹੜਾ ਮਰਿਆ ਹੈਗਾ ਉਹਦੇ ਖਿਲਾਫ ਵੀ ਅਸੀਂ ਚੈੱਕ ਕਰਕੇ ਜਦੋਂ ਤਫਤੀਸ਼ ਦੇ ਵਿੱਚ ਜੇ ਸਾਹਮਣੇ ਆਇਆ ਕੋਈ ਉਹਦੇ ਖਿਲਾਫ, ਉਹ ਵੀ ਦੱਸ ਦਾਂਗੇ, ਲੇਕਿਨ ਜਿਹੜਾ ਮੁੱਖ ਦੋਸ਼ੀ ਅਸੀਂ ਫਿਲਹਾਲ ਉਹਦਾ ਦੱਸ
ਜਨਾਨੀ ਨੂੰ ਛੇੜਨ ਤੋਂ ਲੈ ਕੇ ਝਗੜਾ ਹੋਇਆ?
ਛੇੜਛਾੜ ਬਾਰੇ ਮੰਨੇ ਨੂੰ ਸ਼ੱਕ ਸੀਗਾ ਕਿ ਮੇਰੀ ਜਿਹੜੀ ਉਹਦੀ ਵਾਈਫ ਹੈਗਾ ਉਹਦੇ ਸੰਬੰਧ 'ਚ ਮਾੜੀ ਨਿਗਾਹ ਰੱਖਦੇ ਨੇ।
ਸਰ, ਇਹ ਕਿਹੜਾ ਇਲਾਕਾ ਇਸਲਾਮਾਬਾਦ ਦਾ?
ਇਹ ਪ੍ਰੇਮ ਨਗਰ, ਹਾਂਜੀ।